ਤੇ ਇਹ ਹੁਣ ਰਗੜਾ ਸ਼ੁਰੂ।
ਇਹ ਕੋਈ ਪੈਮਾਨਾ ਹੁੰਦਾ, ਇੰਨਾ ਇੰਨਾ ਪਾਣਾ ਜਾਂ ਕਿਵੇਂ ਕਿਵੇਂ ਹੁੰਦਾ?
ਯਾਰ ਪ੍ਰੀ ਵਰਕਆਊਟ ਜਾਂ ਚੱਲਦਾ ਬੜਾ ਨਾ
ਇਹ ਸਰ ਹਾਂ ਮਿਣ ਕੇ ਪਾਈ ਜਾਂਦਾ, ਥੋੜ੍ਹਾ ਥੋੜ੍ਹਾ ਦੇਖ ਕੇ, ਥੋੜ੍ਹਾ
ਹਾਂ
ਮੋਂਟੀ ਵੀਰੇ, ਇੱਕ ਨਾ
ਥੋੜ੍ਹਾ ਹਿਸਾਬ ਨਾਲ ਵੀਰ, ਬੰਦੇ ਦੇ ਹਿਸਾਬ ਨਾਲ,
ਹਾਂ।
ਪ੍ਰੀ ਵਰਕਆਊਟ ਮਸ਼ੀਨ ਕਰੀਏ ਯਾਰ।
ਜਿੰਨੇ ਬੰਦੇ ਆ ਉਹਦੇ ਹਿਸਾਬ ਨਾਲ ਪਾਇਆ ਜਾਂਦਾ ਜੀ।
ਇਹ ਮਨਕੀਰਤ ਬਾਈ, ਇਹ ਡੇਲੀ ਪੀਂਦੇ ਹੋ ਜਾਂ ਹਫਤੇ 'ਚ ਇੱਕ ਦੋ ਦਿਨ?
ਬਾਈ ਜੀ, ਬਾਈ ਡੇਲੀ ਨਹੀਂ, ਹਫਤੇ 'ਚ ਦੋ ਵਾਰੀ।
ਹਫਤੇ 'ਚ ਦੋ ਦਿਨ।
ਹਾਂ
ਤੇ ਕਿੰਨਾ ਕੁ ਸਮਾਂ ਲੱਗਦਾ ਇਹਨੂੰ ਤਿਆਰ ਹੋਣ 'ਚ? ਇਹ ਨਿਹੰਗਾਂ ਦਾ ਮੈਂ ਦੇਖਦਾ, ਨਿਹੰਗ ਉੱਥੇ ਕਈ ਥਾਵਾਂ ਤੇ ਪੰਜਾਬ 'ਚ।
ਭਾਜੀ, ਇਹ 'ਚ ਸਮਾਂ ਪਤਾ ਕਿਵੇਂ ਲੱਗਦਾ? ਜੀ ਹੋ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੀ ਹੋ ਮੋਦੀ। ਇਹ ਬੜਾ ਨਿਆਰਾ ਵਾ ਭਾਈ, ਇਹ ਸਾਡਾ ਡਾਇਲੋਗ ਆ।
ਹਾਂ ਹਾਂ
ਇਹ ਕਹਿੰਦਾ ਛੋਟਾ ਜਿਹਾ ਜਵਾਕ ਆ, ਉਹਦਾ ਨਾਂ ਹੈ ਮੋਦੀ, ਉਹ ਸਰਦਾਰ ਜੀ ਦਾ।
ਹਾਂ।
ਹਾਂਜੀ ਹਾਂਜੀ।
ਉਹ ਕਹਿੰਦਾ, ਕੀ ਕਹਿੰਦਾ ਕੱਕੇ ਪੈਰ?
ਸੱਸੇ ਉੱਤੇ ਟਿੱਪੀ ਤੱਤਾ ਰਾ ਨਹੀਂ ਰਾ।
ਕਹਿੰਦਾ ਗਾਜਰ।
ਮੈਂ
ਕਹਿੰਦਾ ਜੀ ਉਹ ਮੋਦੀ।
ਕਹਿੰਦਾ ਗਾਜਰ, ਕਹਿੰਦਾ ਜੀ ਓਏ ਮੋਦੀ।
ਨਹੀਂ, ਇਹ ਤੁਹਾਡੇ ਸਰਕਲ ਦਾ ਮੁੰਡਾ ਕੌਣ ਹੈ?
ਨਾ ਨਾ, ਉਹ ਜਵਾਨ
ਨਹੀਂ, ਇਹ ਮੁੰਡਾ ਸੀਗਾ ਜੀ।
ਹੈ?
ਭਾਈ, ਅਸੀਂ ਰੀਲਾਂ ਬਹੁਤ ਵੇਖਦੇ ਨੈਟ ਤੇ।
ਰੀਲਾਂ ਦੇਖਦੇ ਨੇ, ਰੀਲਾਂ 'ਚ ਹੀ ਇੱਕ ਮੁੰਡੇ ਨੂੰ ਪੁੱਛਣ ਲੱਗ ਗਏ ਵੀ ਸੱਸੇ ਉੱਤੇ ਟਿੱਪੀ ਤੱਤਾ ਰਾ ਨਹੀਂ ਰਾ ਕੀ ਬਣ ਗਿਆ?
ਚੱਕ
ਹਾਂ।
ਕਹਿੰਦਾ ਗਾਜਰ। ਉਹ ਕਹਿੰਦਾ ਜੀ ਓਏ ਮੋਦੀ। ਉਹ ਗੱਲ ਹੋ ਗਈ।
ਹੈਲੋ ਸਰ, ਤੁਹਾਡੇ ਚ ਜਵਾਬ ਕਿੱਥੇ ਜਾਓ ਨਾ
ਇਹ ਇਹ ਸਰਕਲ ਤੁਹਾਡਾ ਇਦਾਂ ਹੀ ਮਹਿਫਿਲ ਚੱਲਦੀ ਰਹਿੰਦੀ ਇਦਾਂ ਹੀ?
ਭਾਜੀ।
ਕਿੰਨੇ ਦੋਸਤ ਆ ਤੁਹਾਡੇ ਜਿਹੜੇ ਜਿਹੜੇ ਪੁਰਾਣੇ ਨੇ, ਔਰ ਇਹੀ ਸਾਰੇ ਨੇ, ਹੋਰ ਵੀ ਹੈਗੇ? ਬਿੱਲਾ ਦੇਖ ਰਿਹਾ, ਸਾਰੇ ਦੇਖ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੀ ਓ ਮੋਦੀ।
ਹੋਰ ਕੋਈ ਗੱਲ?
ਕਿਵੇਂ ਸਿੰਘ? ਸਿੰਘ ਤਾਂ ਵਧੀਆ ਆ। ਚਾਚਾ ਤੂੰ ਆ, ਮੈਂ ਮੈਨੂੰ ਲਾਉਣ ਦੇ।